ਮੋਹਾਲੀ ਵਿਖੇ ਇੱਕ ਲੜਕੀ ਦੇ ਪੁਰਾਣੇ ਪ੍ਰੇਮੀ ਵੱਲੋਂ ਲੜਕੀ ਦੇ ਮੌਜੂਦਾ ਪ੍ਰੇਮੀ ਤੇ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮਾਮਲੇ ਵਿੱਚ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਮਹਿਜ਼ ਬਾਰਾਂ ਘੰਟਿਆਂ ਦੇ ਅੰਦਰ-ਅੰਦਰ ਹੀ ਦੋਸ਼ੀ ਨੂੰ ਹਿਮਾਚਲ ਪ੍ਰਦੇਸ਼ ਤੋਂ ਹਥਿਆਰਾਂ ਸਮੇਤ ਗ੍ਰਿਫਤਾਰ ਕਰ ਲਿਆ ਹੈ। ਪੰਜਾਬ ਪੁਲਿਸ ਨੇ ਦੱਸਿਆ ਕਿ ਜਦੋਂ ਲੜਕੀ ਆਪਣੇ ਪੁਰਾਣੇ ਦੋਸਤ ਨੂੰ ਛੱਡ ਕੇ ਹੋਰ ਦੇ ਪਿਆਰ ਵਿੱਚ ਪੈ ਗਈ ਤਾਂ ਪੁਰਾਣੇ ਦੋਸਤ ਨੇ ਯੂਪੀ ਤੋਂ ਨਾਜਾਇਜ਼ ਅਸਲਾ ਲਿਆ ਕੇ ਲੜਕੀ ਦੇ ਮੌਜੂਦਾ ਆਸ਼ਿਕ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਕਾਰਨ ਉਹ ਗੰਭੀਰ ਜ਼ਖਮੀ ਹੋ ਗਿਆ ਤੇ ਹਸਪਤਾਲ ਵਿੱਚ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ।
ਹਾਂਜੀ ਜੀ, ਇਹ ਵਾਰਦਾਤ ਛੱਬੀ ਤਰੀਕ ਦੀ ਹੈਗੀ। ਅ, ਇਹਦੇ 'ਚ ਰਾਤ ਨੂੰ ਕਰੀਬ ਸਾ- ਸਾਢੇ ਦਸ ਦੇ ਅਰਾਊਂਡ ਇਹਦੇ ਵਾਰਦਾਤ ਹੋਈ ਸੀ। ਸਾਨੂੰ ਅਰਾਊਂਡ ਗਿਆਰਾਂ ਕੁ ਵਜੇ ਇਨਫੋਰਮੇਸ਼ਨ ਆਈ ਕਿ ਕਿਸੇ ਮੁੰਡੇ ਨੇ ਇੱਕ ਦੂਜੇ ਮੁੰਡੇ ਤੇ ਗੋਲੀ ਚਲਾਤੀ ਹੈ। ਉਸ ਵਿੱਚ ਹੋਇਆ ਕਿ ਫਿਰ ਜਦ ਆਪਾਂ ਆਪਣਾ ਸਵਿਫਟ ਐਕਸ਼ਨ ਲਿੱਤਾ ਤੇ ਆਪਣੀ ਟੀਮਾਂ ਵੱਖਰੀਆਂ, ਐਸਐਚਓ ਸਾਹਿਬ ਨੇ ਵੱਖਰੀਆਂ ਟੀਮਾਂ ਬਣਾ ਬਣਾ ਕੇ ਉਹਨਾਂ ਦੇ ਪਿੱਛੇ ਟਰੇਸ ਕਰਨ ਦੀ ਸਟਾਰਟ ਜਦ ਕੀਤਾ ਸ਼ੁਰੂ, ਉਸ 'ਚ ਸਾਹਮਣੇ ਆਇਆ ਇੱਕ ਕਰਨ ਸ਼ਰਮਾ ਨਾਮ ਦੇ ਮੁੰਡੇ ਨੇ ਇੱਕ ਸ਼ੁਭਮ ਡੋਗਰਾ ਤੇ ਗੋਲੀ ਚਲਾਤੀ ਸੀ।
ਠੀਕ ਹੈ, ਤੇ ਦੋਸ਼ੀ ਨੂੰ ਕਿੰਨੀ ਦੇਰ ਦੇ ਵਿੱਚ ਵਿੱਚ ਗ੍ਰਿਫਤਾਰ ਕਰ ਲਿਆ?
ਇਹ ਜੀ ਆਪਣਾ ਬੜਾ ਹੀ ਸਵਿਫਟ ਤੇ ਐਫੀਸ਼ੀਐਂਟ ਐਕਸ਼ਨ ਲਿੱਤਾ ਗਿਆ ਪੁਲਿਸ ਵੱਲੋਂ ਤੇ ਦੋਸ਼ੀ ਨੂੰ ਬਾਰਾਂ ਘੰਟੇ ਦੇ ਅੰਦਰ ਦੇ ਅੰਦਰ ਆਪਾਂ ਰਾਉਂਡ ਅਪ ਕਰ ਲਿਆ ਸੀ ਤੇ ਹਿਮਾਚਲ ਤੋਂ ਉਹਨੂੰ ਫੜ ਕੇ ਲਿਆਏ ਸੀ।
ਸਰ, ਜਿਹੜਾ ਇਹ ਅ, ਅਸਲਾ ਵਾ, ਇਹ ਨਜਾਇਜ਼ ਆ ਕਿ ਨ- ਨਜਾਇਜ਼ ਆ ਔਰ ਕਿਸ ਕਾਰਨ ਪਿੱਛੇ ਗੋਲੀ ਚਲਾਈ ਗਈ?
ਇਹ ਜੀ ਜਿਹੜਾ ਵੈਪਨ ਯੂਜ਼ ਕੀਤਾ, ਇਹ ਇਲੀਗਲ ਵੈਪਨ ਹੈਗਾ ਜੀ, ਨਜਾਇਜ਼ ਅਸਲਾ ਹੈਗਾ। ਤੇ ਇਹ ਜਿਹੜਾ ਸੀਗਾ, ਇਹਦੇ ਪਿੱਛੇ ਰੰਜਿਸ਼ ਜਿਹੜੀ ਸੀਗੀ ਕਿ ਅ, ਇੱਕ ਲ- ਲੜਕੀ ਦੀ ਫਰੈਂਡਸ਼ਿਪ ਸੀਗੀ ਅ, ਸੀਗੀ ਸ਼ੁਭਮ ਡੋਗਰਾ ਦੇ ਨਾਲ। ਕਰਨ ਸ਼ਰਮਾ ਉਸ ਲੜਕੀ ਨੂੰ ਪ੍ਰੈਸ਼ਰ ਪਾ ਰਿਹਾ ਸੀਗਾ ਕਿ ਉਹ ਉਹਦੇ ਨਾਲ ਦੋਸਤੀ ਕਰੇ ਤੇ ਸ਼ੁਭਮ ਡੋਗਰਾ ਨਾਲ ਦੋਸਤੀ ਤੋੜ ਦੇ।
ਇਹ ਮਤਲਬ ਪੁਰਾਣਾ ਇਹਦਾ ਫਰੈਂਡ ਸੀਗਾ ਲੜਕੀ ਦਾ?
ਜੀ, ਇਹ ਇਕੱਠੇ, ਗੱਲ ਤਾਂ ਇਹ ਸਾਹਮਣੇ ਆਈ ਕਿ ਇਕੱਠੇ ਵੀ ਕੰਮ ਕੀਤਾ ਤੇ ਇੱਕ ਦੂਜੇ ਨੂੰ ਜਾਣਦੇ ਸੀਗੇ।
ਤੇ ਸਰ, ਹੁਣ ਅੱਗੇ ਕੀ ਗ੍ਰਿਫਤਾਰ ਕਰਨ ਤੋਂ ਬਾਅਦ ਕੋਈ ਰਿਮਾਂਡ ਵਗੈਰਾ ਕੋਰਟ 'ਚ ਪੇਸ਼ ਕੀਤਾ?
ਹਾਂਜੀ, ਸਨ ਅਸੀਂ ਇਹਨੂੰ ਕੋਰਟ 'ਚ ਪੇਸ਼ ਕੀਤਾ ਤੇ ਸਾਨੂੰ ਰਿਮਾਂਡ ਵੀ ਮਿਲਿਆ। ਇਸ ਤੋਂ ਆਪਾਂ ਵੈਪਨ ਦੀ ਵੀ ਰਿਕਵਰੀ ਹੋਈ ਹੈ, ਨਾਲ ਸਾਨੂੰ ਅੱਠ ਜ਼ਿੰਦਾ ਰਾਉਂਡ ਵੀ ਰਿਕਵਰ ਹੋਏ ਨੇ।
ਸਰ, ਅੱਗੇ ਫਿਰ ਕਿਵੇਂ ਕਾਰਵਾਈ ਰਹੂਗੀ? ਹੁਣ ਕਿੱਥੋਂ ਹਥਿਆਰ ਲਿਆਇਆ, ਇਹ ਵੀ ਪਤਾ ਲਗਾਇਆ ਜਾਊਗਾ?
ਜੀ, ਆਪਾਂ ਲੱਗੇ ਹੋਏ ਹਾਂ ਕਿ ਅ- ਸਾਨੂੰ ਪਤਾ ਲੱਗੇ, ਆਪਣੀ ਦੀ ਬੈਕਵਰਡ ਤੇ ਫਾਰਵਰਡ ਲਿੰਕੇਜ ਕਰੀਏ ਕਿ ਇਹ ਨਜਾਇਜ਼ ਅਸਲਾ ਕਿੱਥੋਂ ਇਹਨੇ ਪ੍ਰਾਪਤ ਕੀਤਾ ਤੇ ਹੋਰ ਵੀ ਜੇ ਇਹਦੇ ਕੋਲ ਕੋਈ ਹੋਰ ਆਪਣੇ ਸਬੂਤ ਨਿਕਲਦੇ ਆ, ਉਹ ਵੀ ਆਪਾਂ ਇਸ ਤੋਂ ਅ, ਕਢਾਵਾਂਗੇ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।